ਸ਼੍ਰੀ ਗੁਰੂ ਗ੍ਰੰਥ ਸਾਹਿਬ ਜੋ ਬੁੱਕ ਡਾਕਟਰ ਅਨੁਰਾਗ ਸਿੰਘ ਜੀ ਵੱਲੋਂ ਤਿਆਰ ਕੀਤੀ ਗਈ ਹੈ, ਇਹ ਬੁੱਕ ਅਮਰੀਕਾ ਦੇ ਵਿੱਚ ਸੱਤ ਸਥਾਨਾਂ ਤੇ ਰਿਲੀਜ਼ ਹੋਣ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਉੱਥੇ ਬਕਾਇਦਾ ਸਮਾਗਮ ਹੋਣਗੇ, ਬੁੱਕ ਰਿਲੀਜ਼ ਕੀਤੀ ਜਾਏਗੀ। ਉਹਦੀ ਜਾਣਕਾਰੀ ਹਿੱਤ ਅੱਜ ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰੱਸਟ ਵੱਲੋਂ ਅੱਜ ਇਹ ਪ੍ਰੈਸ ਮਿਲਣੀ ਰੱਖੀ ਗਈ ਤਾਂ ਕਿ ਇਸ ਦੇ ਬਾਰੇ ਸਾਰੀ ਪ੍ਰੈਸ ਨੂੰ ਤੇ ਦੂਰ ਤੱਕ ਇਹ ਸੁਨੇਹਾ ਪਹੁੰਚਾਇਆ ਜਾ ਸਕੇ। ਮੈਂ ਸਮਝਦਾ ਇਤਿਹਾਸ ਨੂੰ ਬਹੁਤ ਵੱਡੀ ਸੇਵਾ ਹੈ। ਇਹਨਾਂ ਨੇ ਇਹ ਬੁੱਕ ਤਿਆਰ ਕੀਤੀ ਹੈ, ਡਾਕਟਰ ਅਨੁਰਾਗ ਸਿੰਘ ਜੀ। ਤੇ ਇਹ ਬੁੱਕ ਸਾਡਾ ਟੀਚਾ, ਸਾਡੀ ਸੋਚ ਹੈ ਕਿ ਅਸੀਂ ਪੂਰੇ ਦੁਨੀਆ ਦੇ ਵਿੱਚ, ਮੁਲਕਾਂ ਦੇ ਵਿੱਚ, ਬਾਕੀ ਮੁਲਕਾਂ ਦੇ ਵਿੱਚ ਪਹੁੰਚਾਈਏ। ਤੇ ਮੈਂ 26 ਤਰੀਕ ਨੂੰ ਅਮਰੀਕਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਸੁਪਨਾ ਲੈਣਾ ਓਨਾ ਆਸਾਨ ਨਹੀਂ ਹੁੰਦਾ ਜਿੰਨਾ ਉਸ ਨੂੰ ਪੂਰਨ ਕਰਨਾ ਔਖਾ ਹੁੰਦਾ। ਤੇ ਬਾਬਾ ਜੀ ਨੇ ਇੱਕ ਸੁਪਨਾ ਲਿਆ ਕਿ ਵੀ ਜਿੰਨੇ ਸਾਡੇ ਬਾਣੀਕਾਰ ਹੈ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਦਾ ਇੱਕ ਭਵਨ ਬਣਾਇਆ ਜਾਏ।
ਇਹਦਾ ਜਿਹੜਾ ਛੋਟਾ ਜਿਹਾ ਉਪਰਾਲਾ ਹੈ ਫਾਊਂਡੇਸ਼ਨ ਵੱਲੋਂ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕਿਤੇ ਵੈਸੇ ਸਮਾਗਮ ਕਰਕੇ ਇਹ ਬੁੱਕ ਰਿਲੀਜ਼ ਕੀਤੀ ਜਾਏ ਤੇ ਇਸ ਤਰ੍ਹਾਂ ਦੇ ਸਮਾਗਮ ਰੱਖੇ ਨੇ, ਕਿਉਂਕਿ ਇਹ ਜਿਹੜੀ ਬੁੱਕ ਹੈ, ਇਹ ਹਿੰਦੀ 'ਚ ਵੀ ਹੈ, ਇਹ ਇੰਗਲਿਸ਼ ਦੇ ਵਿੱਚ ਵੀ ਹੈ ਤੇ ਇਹ ਪੰਜਾਬੀ ਦੇ ਵਿੱਚ ਵੀ ਹੈ। ਅੱਜ ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰੱਸਟ ਵੱਲੋਂ ਜੋ ਬੁੱਕ ਤਿਆਰ ਕੀਤੀ ਗਈ ਹੈ, ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ ਅੱਜ ਬੁੱਕ ਜੇ ਕਿ ਅਸੀਂ ਅਮਰੀਕਾ ਦੇ ਵਿੱਚ ਸੱਤ ਸਥਾਨਾਂ ਤੇ ਉੱਥੇ ਰਿਲੀਜ਼ ਕਰਨ ਜਾ ਰਹੇ ਹਾਂ। ਸਾਡੇ ਉੱਥੇ ਟਰੱਸਟੀ ਸਾਹਿਬਾਨ ਗੁਰਮੀਤ ਸਿੰਘ ਗਿੱਲ, ਬਹਾਦਰ ਸਿੰਘ, ਮਨਦੀਪ ਸਿੰਘ, ਜਸਮੇਲ ਸਿੰਘ, ਸਿੱਧ ਮਹਾਨ ਜੀ, ਤੇ ਇਹ ਸਾਰੇ ਉੱਥੇ ਪ੍ਰਬੰਧ ਕਰ ਰਹੇ ਨੇ। ਗੁਰਜਤਿੰਦਰ ਰੰਧਾਵਾ ਜੀ ਸੈਕਰਾਮੈਂਟੋ 28 ਤਰੀਕ ਨੂੰ ਇਸੇ ਸੰਡੇ ਸਮਾਗਮ ਕਰਵਾ ਰਹੇ ਨੇ। ਇਸੇ ਤਰ੍ਹਾਂ ਸਾਡੇ ਬਾਕੀ ਸਾਰੇ ਸਾਥੀ, ਬੜੀ ਅਮਰੀਕਾ ਦੇ ਵਿੱਚ ਫਾਊਂਡੇਸ਼ਨ ਦੀ ਵੱਡੀ ਟੀਮ ਹੈ ਤੇ ਸਾਰੀ ਟੀਮ ਇਹ ਉਹਦੇ ਵਿੱਚ ਸਹਿਯੋਗੀ ਹੈ। ਤੇ ਅਸੀਂ ਇਹ ਬੁੱਕ ਤਾਂ ਕਿ ਇਹ ਇੰਗਲਿਸ਼ ਦੇ ਵਿੱਚ ਵੀ ਹੈ, ਇਹ ਹਿੰਦੀ ਦੇ ਵਿੱਚ ਵੀ ਹੈ, ਇਹ ਪੰਜਾਬੀ ਦੇ ਵਿੱਚ ਵੀ ਹੈ, ਤਾਂ ਕਿ ਲੋਕਾਂ ਦੇ ਗਿਆਨ 'ਚ ਵਾਧਾ ਹੋਵੇ। ਅਸੀਂ ਉੱਥੇ ਲੋਕਾਂ ਨੂੰ, ਉੱਥੇ ਦੇ ਜਿਹੜੇ ਲੋਕ ਨੇ, ਉੱਥੇ ਦੇ ਜਿਹੜੀ ਕਮਿਊਨਿਟੀ ਹੈ, ਤੇ ਅਸੀਂ ਉਹਨਾਂ ਤੱਕ ਇਹ ਮੈਸੇਜ ਦੇ ਸਕੀਏ, ਉਹਨਾਂ ਨੂੰ ਦੱਸ ਸਕੀਏ ਕਿ ਜੋ ਸਿੱਖ ਇਤਿਹਾਸ ਬਾਰੇ, ਜੋ ਸਾਡੇ ਗੌਰਵਮਈ ਇਤਿਹਾਸ ਬਾਰੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਮੁੱਚੀ ਮਨੁੱਖਤਾ ਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਂਦੇ ਨੇ। ਤੇ ਇਹ ਗਿਆਨ ਦਾ ਜੋ ਭੰਡਾਰ ਹੈ, ਤੇ ਮੈਂ ਸਮਝਦਾ ਇਹਦਾ ਜਿੰਨਾ ਕੁ ਸਾਡਾ ਫਾਊਂਡੇਸ਼ਨ ਵੱਲੋਂ ਉਪਰਾਲਾ ਹੈ ਕਿ ਅਸੀਂ ਦੂਰ ਤੱਕ ਪਹੁੰਚਾ ਸਕੀਏ।
ਅੱਜ
ਇਹ ਕਿਤਾਬ ਤਾਂ ਅਸੀਂ ਰਿਲੀਜ਼ ਕਰ ਚੁੱਕੇ ਸੀ, ਹੁਣ ਕਿਉਂਕਿ ਬਾਬਾ ਜੀ ਜਾ ਰਹੇ ਨੇ ਬਾਹਰ, ਬਾਹਰ ਇਹ ਰਿਲੀਜ਼ ਪਹਿਲੀ ਵਾਰ ਹੋਏਗੀ, ਉਹਦੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਕਿਤਾਬ ਸਿਰਫ ਕਿਤਾਬ ਨਹੀਂ ਹੈ, ਇਹ ਗਿਆਨ ਹੈ। ਕਿਉਂਕਿ ਕਿਤਾਬ ਤਾਂ ਹਰੇਕ ਹੀ ਗਿਆਨ ਦਿੰਦੀ ਹੈ, ਲੇਕਿਨ ਇਲਾਹੀ ਗਿਆਨ ਜਿਹੜਾ ਨਾ ਉਹ ਕਿਸੇ ਕਿਸੇ ਪੁਸਤਕ ਚੋਂ ਮਿਲਦਾ ਹੈ। ਤੇ ਗੁਰੂ ਗ੍ਰੰਥ ਸਾਹਿਬ, ਸਾਡੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਉਹ 'ਚੋਂ ਇਲਾਹੀ ਗਿਆਨ ਮਿਲਦਾ। ਅਸੀਂ ਸਾਂਝ ਵੀ ਸਾਡੀ ਆਪਸ 'ਚ ਹੈਗੀ ਹੈ ਗ੍ਰੰਥਾਂ ਦੀ, ਤੇ ਵਖਰੇਵੇਂ ਵੀ ਹੁੰਦੇ ਨੇ ਸਮੇਂ ਦੇ ਨਾਲ। ਤੇ ਗੁਰੂ ਰੱਬ ਨੇ ਜਿਹੜੇ ਬੰਦੇ ਭੇਜੇ ਨੇ, ਉਹ ਸਮੇਂ ਦੇ ਮੁਤਾਬਕ ਭੇਜੇ ਨੇ। ਪਹਿਲਾਂ ਕੌਣ ਆਇਆ ਜੀ? ਰਾਮਚੰਦਰ, ਰਮਾਇਣ ਆਈ, ਉਹ 12 ਕਲਾ ਸੰਪੂਰਨ ਸੀ ਕਿ ਉਦੋਂ ਧਰਮ ਦੇ ਪੈਰ ਨਹੀਂ ਉਖੜੇ ਸੀ ਸਾਰੇ, ਇੱਕੋ ਹੀ ਉਖੜਿਆ ਸੀ। ਫਿਰ ਕ੍ਰਿਸ਼ਨ ਜੀ ਆਏ ਦੁਆਪਰ 'ਚ, ਫਿਰ ਧਰਮ ਦੇ ਦੋ ਪੈਰ ਉਖੜੇ ਨੇ, ਫਿਰ ਗੀਤਾ ਆ ਗਈ, ਠੀਕ ਹੈ। ਫਿਰ ਜੋ ਤਿੰਨ ਪੈਰ ਉਖੜੇ ਨੇ ਤੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਗੁਰੂ ਆਏ, ਤੇ ਧਰਮ ਜਿਹੜਾ ਜ਼ਿਆਦਾ ਹੀ ਸੰਕਟ ਸੀ, ਤੇ ਫਿਰ ਉਹ 16 ਕਲਾ ਸੰਪੂਰਨ ਸੀ ਕਿ ਸਰਬ ਕਲਾ ਸਮਰੱਥ ਬਣਾ ਕੇ ਭੇਜੇ। ਕਿਉਂਕਿ ਸਮੇਂ ਦੇ ਮੁਤਾਬਕ ਜਿਹੜਾ ਪਾਵਰ ਦਿੰਦਾ ਰੱਬ ਆਪਣੇ ਭਗਤਾਂ ਨੂੰ, ਆਪਣੇ ਪੈਗੰਬਰਾਂ ਨੂੰ। ਤਾਂ ਇਹ ਸਾਡੀ ਜਿਹੜੀ ਬਾਣੀ ਹੈ, ਇਹਦਾ ਸੰਦੇਸ਼ ਜਿਹੜਾ ਨਾ ਹਾਲੇ ਸਿੱਖਾਂ ਕੋਲ ਨਹੀਂ ਪਹੁੰਚਿਆ।
ਤੇ ਸਰ, ਕਿੰਨੀ ਦੇਰ ਲੱਗੀ ਜੀ ਇਸ ਚੀਜ਼ ਨੂੰ ਜਦੋਂ ਸੋਚਿਆ ਵੀ ਲੱਗਦਾ ਸੀ ਇਹਨੂੰ ਪੂਰਾ ਕਰਾਂਗੇ? ਕਿੰਨਾ ਕਿੰਨਾ ਨੇ ਸਹਿਯੋਗ ਦਿੱਤਾ ਔਰ ਕਿੱਦਾਂ ਸਫ਼ਰ ਰਿਹਾ ਜੀ?
ਸੋ ਦੇਖੋ, ਸਹਿਯੋਗ ਤਾਂ ਇੰਨੇ ਬੰਦੇ ਨੇ, ਟਰਸਟੀਜ਼ ਨੇ, ਠੀਕ ਹੈ। ਫਿਰ ਜਿਵੇਂ TPS Sandhu ਸਨ, ਰਣਜੋਤ ਸਿੰਘ ਸਨ, ਸਹਿਯੋਗ ਤਾਂ ਸਾਰਿਆਂ ਦਾ ਹੀ ਹੈ। ਕਈਆਂ ਨੇ, ਕਿਸੇ ਨੇ ਮੇਰੇ ਨਾਲ ਪ੍ਰੂਫ ਰੀਡਿੰਗ ਕਰਤੀ, ਕਿਉਂਕਿ ਸਹਿਯੋਗ ਬਿਨਾਂ ਕੋਈ ਸੰਜੋਗ ਨਹੀਂ।
ਤੇ ਲੱਗਦਾ ਜੀ ਹੁਣ ਜਿਵੇਂ ਬਾਬਾ ਜੀ ਬਾਹਰ ਲੈ ਕੇ ਜਾ ਰਹੇ ਬੁੱਕ ਨੂੰ, ਬੜਾ ਪਿਆਰ ਇੱਥੇ ਵੀ ਮਿਲੂਗਾ, ਸਤਿਕਾਰ ਮਿਲੂਗਾ?
ਮਿਲਣਾ ਚਾਹੀਦਾ ਜੀ। ਜਿਹੜੇ ਸਤਿਕਾਰ ਕਰਨ ਵਾਲੇ ਹੁੰਦੇ ਨੇ, ਉਹ ਸਤਿਕਾਰ ਵਾਲੀ ਚੀਜ਼ ਦਾ ਸਤਿਕਾਰ ਕਰਦੇ ਨੇ। ਜਿਹੜੇ ਸਤਿਕਾਰ ਨਹੀਂ ਕਰਦੇ, ਉਹ ਬੇਮੁਖ ਨੇ। ਉਹਨਾਂ ਨੇ ਕੋਈ ਗੁਰੂ ਗ੍ਰੰਥ ਸਾਹਿਬ ਵੀ ਟਿੱਡ ਵੱਟ ਕੱਢੀ ਜਾਂਦੇ ਨੇ ਵੀ ਇਹਦੇ ਚ ਆਹ ਨਹੀਂ, ਇਹਦੇ ਚ ਇਹ ਨਹੀਂ।
ਇਹ ਕਿੱਥੇ ਕਿੱਥੇ ਅਵੇਲੇਬਲ ਹੋਊਗੀ ਜੇ ਕਿਸੇ ਨੇ ਲੈਣੀ ਹੋਵੇ?
ਇਹ ਆਨਲਾਈਨ ਵੀ ਅਵੇਲੇਬਲ ਹੈ ਜੀ, ਐਮਾਜ਼ਨ ਤੇ, ਠੀਕ ਹੈ ਜੀ, ਬਾਬਾ ਜੀ ਕੋਲੋਂ ਵੀ। ਕਿਉਂਕਿ ਮੈਂ ਇਹਦੀ ਇਹਨਾਂ ਨੂੰ ਕਿਹਾ ਹੀ ਸੀ ਵੀ ਦੇਖੋ, ਤੁਸੀਂ 3100 ਕੀਮਤ ਰੱਖਤੀ ਤੇ 1100 ਰੁਪਏ ਚ ਅਵੇਲੇਬਲ ਕਰਾ ਦਿਓ। ਆਪਣੀ ਜਿਹੜੀ ਕਾਸਟ ਹੈ ਉਹ ਤੋਂ ਥੋੜ੍ਹਾ ਜਿਹਾ ਵੱਧ, ਜਿਹਦੇ ਨਾਲ ਕਿ ਪੋਸਟੇਜ ਵੋਸਟੇਜ ਜੋ ਵੀ ਨਿਕਲਦਾ ਕੱਢ ਕੇ ਕਰ ਦਿਓ। ਤਾਂ ਇੰਨੀ ਸਸਤੀ ਕਿਤਾਬ ਹਾਲੇ ਤੱਕ ਕੋਈ ਆਈ ਨਹੀਂ।
ਸਰਪੰਚ ਸਾਹਿਬ, ਕਿੱਦਾਂ ਦੇਖਦੇ ਹੋ ਜਿਹੜਾ ਉਪਰਾਲਾ ਐਡਾ ਵੱਡਾ, ਇਹ ਸਿੱਖ ਇਤਿਹਾਸ ਜਿਹੜਾ ਲੱਗਦਾ ਹੁਣ ਬਾਹਰ ਵੀ ਜਾ ਰਿਹਾ, ਕਿੱਦਾਂ ਦੇਖਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਜੀ ਤੇ ਬਾਬਾ ਜੀ ਨੂੰ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਐਡੀ ਵੱਡੀ ਸੋਚ ਰੱਖੀ ਔਰ ਬਹੁਤ ਹੀ ਧਾਰਮਿਕ ਸਥਾਨਾਂ ਦੇ ਨਾਲ ਜੁੜੇ ਹੋਏ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਟਰੱਸਟ ਬਣਾਇਆ ਹੈ, ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰੱਸਟ। ਇਹਦੀ ਬਹੁਤ ਜ਼ਿਆਦਾ ਰਾਖਵਾ ਪਿੰਡ ਦੇ ਵਿੱਚ ਮਤਲਬ ਬਣਾਇਆ ਹੋਇਆ ਹਿਸਾਬ ਦਾ, ਉੱਥੇ ਮਿਊਜ਼ੀਅਮ ਵੀ ਬਣਾਇਆ, ਉੱਥੇ ਅਲੱਗ-ਅਲੱਗ ਭਗਤਾਂ ਦੇ ਹੋਰ ਸਭ ਦੇ ਪੋਸਟਰ ਲੱਗੇ ਹੋਏ ਨੇ ਮਿਊਜ਼ੀਅਮ ਦੇ ਵਿੱਚ। ਬਹੁਤ ਵਧੀਆ ਮਿਊਜ਼ੀਅਮ ਬਣਾਇਆ ਔਰ ਬਾਬਾ ਸਾਹਿਬ ਦੇ ਹੁਣ ਇਸ ਵੇਲੇ ਅਮਰੀਕਾ ਬੁੱਕ ਨੂੰ ਲੈ ਕੇ ਜਾ ਰਹੇ ਨੇ। ਇਹ ਸਾਰਾ ਬਹੁਤ ਹੀ ਅੱਛਾ ਗਿਆਨ ਦਿੱਤਾ ਇਹਦੇ ਵਿੱਚ, ਸਰਦਾਰ ਜੀ ਨੇ ਲਿਖੀ ਆ, ਬਹੁਤ ਹੀ ਵਧੀਆ ਲਿਖਿਆ। ਮਤਲਬ ਇੰਨੀ ਵਧੀਆ ਬੁੱਕ ਮੈਂ ਅੱਜ ਤੱਕ ਵੈਸੇ ਦੇਖੀ ਨਹੀਂ ਕਦੇ।
ਲੱਗਦਾ ਜਿਹੜੀ ਨੌਜਵਾਨ ਪੀੜ੍ਹੀ ਇਸ ਤੋਂ ਬਹੁਤ ਸਿੱਖਣ ਨੂੰ ਮਿਲੂਗੀ?
ਨੌਜਵਾਨ ਪੀੜ੍ਹੀ ਦਾ ਤਾਂ ਇਸ ਤਰ੍ਹਾਂ ਜੀ ਵੀ ਦੇਖੋ, ਜਿਹੜੇ ਬਾਹਰ ਚਲੇ ਜਾਂਦੇ ਆ, ਉਹ ਤਾਂ ਮੇਰਾ ਖਿਆਲ ਆ ਵੀ ਕੰਮ 'ਚ ਹੀ ਰੁੱਝੇ ਰਹਿੰਦੇ ਆ, ਰੋਟੀ ਖਾਣ ਦਾ ਵੀ ਟਾਈਮ ਘੱਟ ਹੀ ਹੁੰਦਾ। ਇਹ ਬੁੱਕ ਪੜ੍ਹਨ ਵਾਸਤੇ ਥੋੜ੍ਹਾ ਜਿਹਾ ਟਾਈਮ ਚਾਹੀਦਾ, ਥੋੜ੍ਹਾ ਜਿਹਾ ਮਨ ਨੂੰ ਸ਼ਾਂਤ ਰੱਖਣਾ ਪੈਂਦਾ, ਫਿਰ ਉਹਦੇ ਵਾਸਤੇ ਪ੍ਰੋਪਰ ਟਾਈਮ ਕੱਢਣਾ ਪੈਂਦਾ। ਇਹ ਬਾਹਰ ਜਾ ਕੇ ਜਿਹੜੇ ਉੱਥੇ ਬੰਦੇ ਆਪਣੇ ਬਹੁਤ ਜ਼ਿਆਦਾ ਬਿਜ਼ੀ ਨੇ ਬੱਚੇ, ਤਾਂ ਜਿਹੜੇ ਸਿਆਣੇ ਬਜ਼ੁਰਗ ਨੇ ਜਾਂ ਉੱਧਰਲੇ ਲੋਕ ਇੰਟਰਸਟ ਰੱਖਦੇ ਆ ਜਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਆ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਹੋਊ। ਜਿਹੜੀ ਨੌਜਵਾਨ ਪੀੜ੍ਹੀ ਕੋਲ ਤਾਂ ਬਾਹਰ ਜਾ ਕੇ ਤੁਹਾਨੂੰ ਪਤਾ ਭੱਜ ਨੱਠ ਹੀ ਆ ਬਸ, ਹੋਰ ਕੁਝ ਨਹੀਂ।
ਪਰ ਫਿਰ ਵੀ ਕਿਤੇ ਨਾ ਕਿਤੇ ਪੜ੍ਹਨੀ ਚਾਹੀਦੀ ਉਹਨਾਂ ਨੂੰ।
ਜ਼ਰੂਰ ਪੜ੍ਹਨੀ ਚਾਹੀਦੀ ਹੈ ਜੀ ਨੌਜਵਾਨ ਪੀੜ੍ਹੀ ਨੂੰ ਪੜ੍ਹਨੀ, ਪਰ ਨੌਜਵਾਨ ਪੀੜ੍ਹੀ ਬਿਜ਼ੀ ਬਹੁਤ ਹੈ ਜੀ ਬਾਹਰ, ਲਾਈਫ ਟਫ ਬਹੁਤ ਆ। ਇੱਥੇ ਫਿਰ ਠੀਕ ਆ, ਆਪਣੇ ਇੰਡੀਆ ਦੇ ਵਿੱਚ ਪੜ੍ਹਦੇ ਆ ਲੋਕ, ਸਮਾਂ ਕੱਢਦੇ।
ਇੰਡੀਆ ਦੇ ਵਿੱਚ ਵਧੀਆ ਰਿਸਪੌਂਸ ਮਿਲੂਗਾ?
ਅੱਛਾ ਰਿਸਪੌਂਸ ਮਿਲੂਗਾ ਜੀ, ਬਹੁਤ ਵਧੀਆ ਰਿਸਪੌਂਸ, ਕਿਉਂਕਿ ਇਹ ਜਿਹੜੀਆਂ ਭਾਸ਼ਾ ਨੇ ਨਾ, ਉਹ ਤਿੰਨੇ ਭਾਸ਼ਾ ਦੇ ਵਿੱਚ ਕਰਤੀ, ਪੰਜਾਬੀ, ਹਿੰਦੀ, ਅੰਗਰੇਜ਼ੀ, ਇਹ ਤਿੰਨੇ ਭਾਸ਼ਾ ਦੇ ਵਿੱਚ ਬੁੱਕ ਲਿਖੀ ਗਈ ਆ। ਬਹੁਤ ਵਧੀਆ ਬੁੱਕ ਆ, ਮੈਂ ਵੈਸੇ ਪੜ੍ਹੀ ਹੈ ਥੋੜ੍ਹੀ ਜਿਹੀ ਤੇ ਬਹੁਤ ਅੱਛੇ ਲਿਖਿਆ, ਬਹੁਤ ਗਿਆਨ ਦਿੱਤਾ ਇਹਦੇ ਵਿੱਚ। ਬਹੁਤ thank you, ਬਹੁਤ ਧੰਨਵਾਦ।
ਇਲਾਹੀ ਗਿਆਨ ਦਾ ਸਾਗਰ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਇਹ ਪੁਸਤਕ ਬਾਬਾ ਜੀ ਦੇ ਉਦਮ ਸਦਕਾ ਸਰਦਾਰ ਗੁਰਨਾਮ ਸਿੰਘ ਉਹਨਾਂ ਨੇ ਲਿਖੀ ਆ ਬੜੀ ਮਿਹਨਤ ਕਰਕੇ, ਔਰ ਉਸ ਬੁੱਕ ਨੂੰ ਰਿਲੀਜ਼ ਕਰਨ ਵਾਸਤੇ ਬਾਬਾ ਜੀ ਅਮਰੀਕਾ ਦੌਰੇ 'ਤੇ ਜਾ ਰਹੇ ਨੇ। ਉੱਥੇ ਸੱਤ ਜਗ੍ਹਾ 'ਤੇ ਜਿਹੜੇ ਸਮਾਗਮ ਕੀਤੇ ਜਾਣਗੇ ਔਰ ਇਸ ਕਰਕੇ ਜਿਹੜਾ ਕਿ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ ਹੋ ਸਕੇ ਔਰ ਜਿਹੜਾ ਸਾਡਾ ਮਹਾਨ ਵਿਰਸਾ ਔਰ ਅਮੀਰ ਇਤਿਹਾਸ ਆ ਸਾਡਾ ਜਿਹੜਾ, ਉਹਨਾਂ ਤੋਂ ਲੋਕਾਂ ਨੂੰ ਜਾਣੂ ਕਰਾਇਆ।